ਲੈ ਕੁੜੀਏ, ਤੇਰਾ ਤਾਂ ਇਸ ਘਰ ਦੇ ਵਿੱਚ ਦੁਬਾਰਾ ਆਉਣ ਦਾ ਇੰਤਜ਼ਾਮ ਮੈਂ ਕਰ ਦਿੱਤਾ। ਨਾਲੇ ਤੂੰ ਕੀ ਕਹਿੰਦੀ ਸੀ, ਮਾਂ ਹੁਣ ਤੇਰੇ ਵਿੱਚ ਉਹ ਗੱਲ ਨਹੀਂ ਰਹੀ। ਆਹ ਦੇਖ, ਜਿਹੜੀ ਚਵਰ ਚਵਰ ਬੋਲਦੀ ਸੀ ਨਾ, ਅੱਜ ਆਪਦੀ ਗਿੱਟਿਆਂ 'ਚ ਬਿਠਾ ਰੱਖੀ ਆ, ਜਿੱਥੇ ਇਹਦੀ ਔਕਾਤ ਆ।
ਇੱਕ ਤਾਂ ਮਾਤਾ ਨੂੰ ਪਤਾ ਨਹੀਂ ਕੀ ਆ, ਹਰ ਤੀਜੇ ਦਿਨ ਕਹਿ ਦਿੰਦੀ ਜੋਤੀ ਨੂੰ ਬੁਲਾ ਲਓ, ਜੋਤੀ ਨੂੰ ਬੁਲਾ ਲਓ।
ਆਏਂ ਕਰ ਮਨਦੀਪ, ਤੂੰ ਪਹਿਲਾਂ ਜਾ ਕੇ ਨਾ ਜੋਤੀ ਨੂੰ ਫੋਨ ਕਰ ਦੇ ਵੀ ਉਹ ਆ ਜਾਵੇ। ਮੇਰਾ ਤਾਂ ਨਾ ਦਿਲ ਨਹੀਂ ਲੱਗਦਾ ਉਹਦੇ ਬਿਨਾ। ਜੇ ਕਰਦੇ ਉਹ ਆ ਜੂਗੀ, ਮੈਂ ਹੋਰ ਠੀਕ ਹੋ ਜੂੰਗੀ।
ਹਾਂਜੀ। ਮੈਂ ਕਰ ਦਿੰਨੀ ਹਾਂ ਹੁਣੇ।
ਹਾਂ, ਜਲਦੀ ਕਰ, ਉਹਨੂੰ ਫੋਨ ਕਰਕੇ ਸੱਦ ਲਾ ਪਹਿਲਾਂ। ਗਈ। ਲੈ ਵੀ ਜੋਤੀ, ਤੇਰਾ ਤਾਂ ਕਰਤਾ ਮੈਂ ਰਸਤਾ ਸਾਫ਼। ਫੋਨ ਕਰਾਂ ਮੈਂ ਉਹਨੂੰ। ਹੈਲੋ, ਹਾਂ ਬਸ ਹੁਣ ਨਾ ਤੂੰ ਆਪਣਾ ਬੈਗ ਪੈਕ ਕਰ ਲਾ, ਤਿਆਰੀਆਂ ਕਰ ਲਾ ਤੂੰ ਮੇਰੇ ਘਰੇ ਆਉਣ ਦੀਆਂ। ਕੋਈ ਨਾ ਕੋਈ ਤਾਂ ਭੇਜੂੰਗੀ ਓਈ। ਤੂੰ ਨਾ ਮੇਰੇ ਨਾਲ ਬਹਿਸਿਆ ਨਾ ਕਰ ਜੋਤੀ, ਆਪਣੇ ਕੱਪੜੇ ਪੈਕ ਕਰ, ਗੋਲਡੀ ਆ ਰਿਹਾ ਤੈਨੂੰ ਲੈਣ, ਉਹ ਭੇਜ ਦੂੰਗੀ। ਬਸ ਪੈਕ ਕਰ ਤੂੰ, ਤੈਨੂੰ ਹੁਣੇ ਤੇਰੀ ਭਰਜਾਈ ਫੋਨ ਕਰੂਗੀ, ਸੁਣ ਲਈ। ਹਾਂ ਚੱਲ ਅੱਛਾ, ਮੈਂ ਰੱਖਦਾ, ਆ ਨਾ ਜਾਵੇ।
ਹੈਲੋ ਜੋਤੀ, ਮੈਂ ਤੁਹਾਡੀ ਭਾਬੀ ਬੋਲ ਰਹੀ ਹਾਂ ਛੋਟੀ। ਮੰਮੀ ਨੂੰ ਪਾਣੀ ਦੇਣਾ ਸੀਗਾ, ਦਵਾਈ ਲੈਣੀ ਮੰਮੀ ਨੇ।
ਲੈ ਦੱਸ, ਜੇ ਪਾਣੀ ਲੇਟ ਕਰਤਾ ਨਾ ਤੂੰ ਤੇ ਉਹਨਾਂ ਨੇ ਬੋਲਣ ਲੱਗ ਜਾਣਾ। ਤੈਨੂੰ ਪਤਾ ਵੀ ਗਈ ਮਨਦੀਪ ਮੁੜੀ ਨਹੀਂ ਪਾਣੀ ਲੈ ਕੇ, ਤੂੰ ਵੀ ਗੱਲਾਂ 'ਚ ਲੱਗ ਜਾਂਦੀ ਆ।
ਪਤਾ ਨਹੀਂ ਜੰਨਤ ਕਿਉਂ ਸਹਿਮੀ ਸਹਿਮੀ ਜਿਹੀ ਰਹਿੰਦੀ ਹੈ। ਮੈਨੂੰ ਤਾਂ ਇਹਦੀ ਫਿਕਰ ਹੀ ਹੋਈ ਜਾਂਦੀ ਹੈ। ਕਿੱਥੇ ਪਹਿਲਾਂ ਨੱਚਦੀ ਟੱਪਦੀ ਰਹਿੰਦੀ ਸੀ।
ਹੋਰ ਭੈਣੇ, ਬੱਚੇ ਬੱਚੇ ਠੀਕ ਸੀ ਸਾਰੇ?
ਸਭ ਵਧੀਆ ਵੀਰੇ।
ਆ ਜਾ ਹੁਣ, ਤੂੰ ਇੱਥੇ ਕਿਉਂ ਖੜ ਗਈ? ਮੰਮੀ ਤੈਨੂੰ ਕਦਾਂ ਉਡੀਕਦੇ ਪਏ ਆ।
ਨਾ ਵੀਰੇ, ਇਹ ਦਰਵਾਜ਼ੇ ਦੇ ਅੰਦਰ ਮੈਂ ਪੈਰ ਤਾਂ ਪਾਉਣਾ ਜੇ ਉਹ ਮੇਰੇ ਤੋਂ ਮਾਫੀ ਮੰਗਣ ਆਊਗੀ ਜਿਹਨੇ ਮੈਨੂੰ ਇਸ ਘਰੋਂ ਕਢਾਇਆ ਸੀ।
ਤੇ ਤੂੰ ਨਹੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਸਕਦੀ। ਤੈਨੂੰ ਜਿੰਨਾ ਮਰਜ਼ੀ ਸਮਝਾ ਲਓ, ਪਰ ਤੂੰ ਆਪਣੀਆਂ ਮਰਜ਼ੀਆਂ ਹੀ ਕਰਦੀ ਐ।
ਨਾ ਵੀਰੇ, ਜੋ ਮਰਜ਼ੀ ਸਮਝੀ ਜਾਓ, ਪਰ ਇਹ ਦਰਵਾਜ਼ਾ ਮੈਂ ਤਾਂ ਹੀ ਟੱਪਣਾ ਜੇ ਉਹ ਮੇਰੇ ਤੋਂ ਮਾਫੀ ਮੰਗਣ ਆਊਗੀ। ਇੰਨੀ ਸ਼ਰਤ ਤਾਂ ਤੁਹਾਨੂੰ ਮੇਰੀ ਮੰਨਣੀ ਪੈਣੀ। ਨਾ ਵੀਰੇ, ਕਿਹੜੀਆਂ ਸੋਚਾਂ 'ਚ ਪੈ ਗਏ? ਦੇਖ ਲਓ, ਨਹੀਂ ਤਾਂ ਮੈਂ ਇੰਨੀ ਪੈਰੀ ਵਾਪਸ ਮੁੜ ਜਾਣਾ।
ਦੀਦੀ ਬਾਹਰ ਕਿਉਂ ਖੜ ਗਏ? ਅੰਦਰ ਕਿਉਂ ਨਹੀਂ ਆਉਂਦੇ ਪਏ?
ਹਾਏ, ਮੈਨੂੰ ਆਹ
ਉਹ ਮੈਂ ਕਹੀ ਜਾਨੀ ਆਵਾਜ਼ਾਂ ਜੀ ਆਉਂਦੀਆਂ, ਪਤਾ ਨਹੀਂ, ਪਰ ਤੁਸੀਂ ਕਿੱਦਾਂ ਉੱਠ ਕੇ ਠੀਕ ਨਹੀਂ ਹੈਗੇ ਮੰਮੀ।
ਜੋਤੀ ਆਈ ਆ ਬਾਹਰ। ਕੋਈ ਨਹੀਂ, ਮੈਨੂੰ ਦੇਖਣ ਦੇ, ਮੇਰੀ ਧੀ ਆਈ ਆ। ਮੈਨੂੰ ਲੱਗਦਾ ਉਹਨੂੰ ਤਾਂ ਦੇਖਦੇ ਸਾਰ ਹੀ ਮੈਂ ਠੀਕ ਹੋ ਜਾਣਾ। ਲੈ ਦੇਖਣ ਦੇ। ਆ ਗਈ ਮੇਰੀ ਧੀ, ਕਿੱਥੇ ਆ? ਦੇਖਿਆ, ਆ ਗਈ ਮੇਰੀ ਧੀ। ਕਿਉਂ ਇੰਨੀ ਦੇਰ ਲਾਤੀ? ਬਾਹਰ ਕਾਤੇ ਖੜੀ ਆ ਨਾਲੇ ਤੂੰ?
ਆਹ ਦੇਖ ਲੈ, ਮੈਂ ਕਿਹਾ ਸੀ ਨਾ ਮੰਮੀ ਨੂੰ ਕੁਝ ਨਹੀਂ ਹੋਇਆ। ਜਦੋਂ ਜੋਤੀ ਨੇ ਆਣਾ ਤਾਂ ਇਹਨਾਂ ਨੇ ਘੋੜਿਆਂ ਵਾਂਗੂ ਉੱਡਦੇ ਫਿਰਨਾ ਹੈ।
ਪਰ ਉਹ ਜੋਤੀ ਅੰਦਰ ਕਿਉਂ ਨਹੀਂ ਆਉਣ ਡਈ? ਬਾਹਰ ਕਿਉਂ ਖੜੀ ਆ? ਆ ਜਾ ਅੰਦਰ।
ਮੇਰਾ ਪੁੱਤ ਇੱਥੇ ਕਾਤੇ ਖੜਾ ਵਾ? ਚਲ ਆ ਨਾ ਅੰਦਰ ਚੱਲ।
ਨਹੀਂ ਮੰਮੀ, ਤੁਹਾਨੂੰ ਵੀ ਪਤਾ ਹੀ ਆ ਮੈਂ ਕਿਉਂ ਨਹੀਂ ਅੰਦਰ ਆ ਰਹੀ। ਮੈਂ ਨਹੀਂ ਇਸ ਘਰ 'ਚ ਪੈਰ ਰੱਖਣਾ।
ਮੰਮੀ, ਕਿਉਂ ਇਹਨੂੰ ਪੁੱਠੀਆਂ ਮੱਤਾਂ ਦਿੰਦੇ ਹੋ? ਦੇਖ ਲੈ, ਫੇਰ ਆ ਕੇ ਨਖਰੇ ਕਰਨ ਲੱਗ ਗਈ। ਇਹਨੇ ਕੱਲੀ ਨੇ ਰਹਿ ਜਾਣਾ, ਇਹਦੇ ਨਾਲ ਕਿਸੇ ਨੇ ਨਹੀਂ ਵਰਤਣਾ ਕਿਸੇ ਦਿਨ।
ਤੂੰ ਤੁਰਦਾ ਲੱਗ, ਆਪਦੀ ਜਨਾਨੀ ਦੇ ਮਗਰ ਲੱਗ ਕੇ ਮੇਰੀ ਧੀ ਨੂੰ ਬੋਲਣ ਲੱਗਿਆ ਹੋਇਆ ਵਾ।
ਸਰਦਾਰ ਜੀ, ਤੁਸੀਂ ਜਾਓ, ਅਸੀਂ ਆਪੇ ਨਿਬੇੜ ਲੈਂਦੇ ਆ, ਤੁਹਾਨੂੰ ਪਤਾ ਤਾਂ।
ਆ ਸਾਂਭ ਕੱਪੜੇ, ਮੈਂ ਚੱਲਿਆ ਆ।
ਹਾਂ ਹਾਂ, ਜਾ ਤੂੰ, ਤੂੰ ਆ ਅੰਦਰ ਆ।
ਜੋਤੀ ਛੱਡ ਦੇ ਜਿੱਦਾਂ, ਵੇਖ ਸਰਦਾਰ ਜੀ ਵੀ ਚਲੇ ਗਏ। ਆ ਜਾ ਅੰਦਰ ਹੁਣ, ਤੂੰ ਕਿਉਂ ਜਿੱਦ ਤੇ ਕਰੀ ਖੜੀ ਆ?
ਹਾਂ
ਨਾ ਭਾਬੀ, ਮੈਂ ਨਹੀਂ ਜਿੱਦ ਛੱਡਦੀ ਜਦ ਤੱਕ ਉਹ ਮੇਰੇ ਤੋਂ ਮਾਫੀ ਨਹੀਂ ਮੰਗਦੀ। ਮੈਂ ਨਹੀਂ ਇਸ ਵੇਲੇ 'ਚ ਪੈਰ ਪਾਉਣਾ ਉਹਨੀ ਦੇ।
ਲੈ ਜੋਤੀ, ਏਦਾਂ ਥੋੜੀ ਕਰੀਦਾ ਵਾ, ਪੁਰਾਣੀਆਂ ਗੱਲਾਂ ਥੋੜੀ ਲੈ ਕੇ ਬਈਦੀਆਂ। ਆ ਜਾ ਅੰਦਰ।
ਦਾ ਪੁਰਾਣੀਆਂ ਗੱਲਾਂ ਕਿਵੇਂ ਛੱਡ ਦੇਵੇ ਇਹ? ਤੇਰੇ ਪੇਕੇ ਤੇਰੇ ਨਾਲ ਏਦਾਂ ਕਰਨ ਤਾਂ ਤੂੰ ਜਾਏਂਗੀ ਮੁੜ ਕੇ ਉੱਥੇ? ਇੱਕ ਆਹ ਦੇਖ ਤਾਂ ਕਿੱਡੀ ਬੇਸ਼ਰਮਾ ਖੜੀ ਐ ਇੱਥੇ। ਇਹਨੂੰ ਆਈ ਨਹੀਂ ਪਤਾ ਲੱਗਦਾ ਹੈਗਾ ਵੀ ਘਰ ਦੀ ਧੀ ਦਰਵਾਜ਼ੇ ਦੇ ਵਿੱਚ ਇਹਦੇ ਕਰਕੇ ਖੜੀ ਆ ਵੀ ਉਹਨੂੰ ਹੱਥ ਜੋੜ ਕੇ ਅੰਦਰ ਹੀ ਲੈ ਆਵਾਂ।
ਮੰਮੀ, ਤੁਸੀਂ ਕਹਿੰਦੇ ਹੋ ਤਾਂ ਮੈਂ ਜੋਤੀ ਤੋਂ ਮਾਫੀ ਮੰਗ ਲੈਂਦੀ। ਜੋਤੀ, ਮੈਨੂੰ ਮਾਫ ਕਰ ਦੇ, ਤੂੰ ਅੰਦਰ ਆ ਜਾ। ਧੀਆਂ ਦਰਵਾਜ਼ੇ ਤੇ ਖੜੀਆਂ ਚੰਗੀਆਂ ਨਹੀਂ ਲੱਗਦੀਆਂ।
ਆ ਦੇਖ ਲਓ ਮੰਮੀ, ਕਿਵੇਂ ਮੇਰੇ ਸਾਹਮਣੇ ਡਰਾਮੇ ਕਰਨ ਲੱਗੀ ਹੋਈ ਆ।
ਨਾ ਇਹਨੇ ਡਰਾਮਿਆਂ ਤੋਂ ਇਲਾਵਾ ਸਿੱਖਿਆ ਵੀ ਕੀ ਆ? ਬਸ ਇਹਨੂੰ ਡਰਾਮੇ ਹੀ ਤਾਂ ਕਰਨੇ ਆਉਂਦੇ ਆ। ਇੱਕ ਆ ਵਾ ਗੋਲਡੀ ਨੂੰ ਮਗਰ ਲਾਈ ਫਿਰਦੀ ਆ, ਉਹ ਦੇਖੋ ਜਦ ਇਹਦੀ ਬੋਲੀ ਬੋਲਦਾ ਵਾ। ਤੇ ਇੱਕ ਇਹ ਵਾ, ਇਹਨੂੰ ਤਾਂ ਆਜ਼ਾਦੀ ਇੰਨੀ ਮਿਲੀ ਹੋਈ ਆ ਮੇਰੇ ਮੁੰਡੇ ਦੇ ਜਾਣ ਮਗਰੋਂ, ਕੋਈ ਕਹਿਣ ਦੀ ਹੱਦ ਨਹੀਂ।
ਨਾ ਮੰਮੀ, ਇਹ ਤਾਂ ਹੁਣ ਦਿਖੀ ਜਾਂਦਾ, ਇਸ ਘਰ 'ਚ ਤੁਹਾਡਾ ਹੁਣ ਕਿਸੇ ਨੂੰ ਕੋਈ ਡਰ ਨਹੀਂ ਰਿਹਾ।
ਚੱਲ ਦਫਾ ਕਰ ਤੂੰ ਇਹਨਾਂ ਦੋਨਾਂ ਨੂੰ, ਤੂੰ ਅੰਦਰ ਆ ਮੇਰਾ ਪੁੱਤ। ਮੇਰੀਆਂ ਤਾਂ ਅੱਖਾਂ ਤਰਸ ਗਈਆਂ ਸੀ ਤੈਨੂੰ ਉਡੀਕਦੇ ਹੋਏ। ਨਾ ਨਾਲੇ ਤੁਸੀਂ ਇੱਥੇ ਦੋਨੇ ਖੜੀਆਂ ਕੀ ਹੋ ਡੁੰਨ ਵੱਟੀਆਂ ਹੀ ਬਣ ਕੇ? ਜਾ ਕੇ ਚਾਹ ਪਾਣੀ ਦਾ ਇੰਤਜ਼ਾਮ ਕਰੋ। ਪਤਾ ਨਹੀਂ ਲੱਗਦਾ ਮੇਰੀ ਧੀ ਆਈ ਆ? ਲਿਆਓ ਇਹਦੇ ਲਈ ਜੂਸ ਜਾਸ।
ਆ ਦੇਖ ਲੈ, ਧੀ ਹੱਲੇ ਘਰੇ ਵੜੀ ਨਹੀਂ ਤੇ ਮਾਂ ਦਾ ਰੋਹ ਫੇਰ ਸ਼ੁਰੂ ਹੋ ਗਿਆ, ਜਿਵੇਂ ਗੋਦੀ ਨਿਆਣਾ ਚੱਕਣਾ ਹੁੰਦਾ ਇਹਨੇ। ਚੱਲ ਆ ਜਾ, ਚਾਹ ਚੂ ਧਰ ਲਈਏ, ਫਿਰ ਗਾਲਾਂ ਪੈਣੀਆਂ ਤੈਨੂੰ ਹੀ। ਆ ਰੱਖਦਾ, ਚੱਲ ਚੱਲ ਜਗਦੀ ਆ, ਧਰ ਲਾ ਚਾਹ।
ਕਿਉਂ ਮੰਨਦੀ ਆ ਨਾ ਆਪਣੀ ਮਾਂ ਨੂੰ? ਦੇਖਿਆ, ਮੰਗਾਤੀ ਨਾ ਮਾਫੀ ਮੈਂ ਉਹਦੇ ਤੋਂ।
ਨਾ ਮੰਮੀ, ਇਹ ਤਾਂ ਮੈਂ ਸੋਚ ਕੇ ਆਈ ਸੀ ਵੀ ਜੇ ਮੇਰੇ ਤੋਂ ਮਾਫੀ ਨਹੀਂ ਨਾ ਮੰਗੂਗੀ, ਇਸ ਘਰ 'ਚ ਪੈਰ ਮੈਂ ਵੀ ਨਹੀਂ ਪਾਉਣਾ, ਬਾਹਰੋਂ ਹੀ ਮੁੜ ਜਾਣਾ ਸੀ ਮੈਂ ਵੀ।
ਐਵੇਂ ਕਿਵੇਂ ਮੁੜ ਜਾਂਦੀ ਤੂੰ ਵਾਪਸ? ਮੈਂ ਹੈਗੀ ਆ ਨਾ। ਨਾਲੇ ਤੇਰੀ ਮਾਂ ਦੇ ਹੁੰਦੇ ਹੋਏ ਤੇਰੇ ਤੋਂ ਉਹ ਮਾਫੀ ਨਾ ਮੰਗਦੀ, ਏਦਾਂ ਤਾਂ ਹੋ ਹੀ ਨਹੀਂ ਸਕਦਾ ਸੀ।
Here we go. Welcome to brand Good Toy, जो अपना बचपन याद दिलाए। So, with every purchase, get a gift from brand Good, Good Toy.
ਆ ਦੇਖ ਲੈ ਇਹਨਾਂ ਦੇ ਹਾਲ। ਆਈ ਨਹੀਂ ਹੈਗਾ ਵੀ ਕੱਦੀ ਕੁੜੀ ਆਈ ਹੋਈ ਆ, ਕੁਝ ਖਾਣ ਪੀਣ ਨੂੰ ਹੀ ਲੈ ਆਈਏ। ਆਈ ਤੇ ਚਲੀ ਗਈ। ਮੈਂ ਦੱਸਦੀ ਆ ਇਹਨਾਂ ਨੂੰ ਪਤਾ, ਰੁਕ ਜਰਾ ਕੁ। ਬਬਲੀ।